ਜੇ ਕੀ ਕਹਿਣਾ ਚਾਹੋਗੇ ਜੀ ਪਹਿਲਾਂ ਤਾਂ ਦੌੜ ਦਾ ਸਫਰ 'ਚ ਬੜੀ ਮਿਹਨਤ ਲੱਗੀ ਦੀ ਹੈ ਅੰਬਾਲਾ ਸ਼ਹਿਰ ਤੋਂ ਸ਼ਹਿਰ ਅੰਮ੍ਰਿਤਸਰ ਪਹੁੰਚੇ। ਵਰਦੇ ਦੀ ਕਿਰਪਾ ਦੀ ਕਿਰਨ ਅੰਦਾਜ਼ ਮਹਾਰਾਜ ਦੀ ਕਿ ਕੋਈ ਦਿੱਕਤ ਇਤਨੀ ਆਈ ਨਹੀਂ ਖਾਸ ਪ੍ਰਮਾਤਮਾ ਨੇ ਪੂਰਾ ਸਾਥ دیا ਰ ਅਹਾਂ ਤੱਕ ਉਹਨਾਂ ਪਹੁੰਚਿਆ। ਦੌੜ ਦੀ ਸੋਚ ਕੇ ਤੁਸੀਂ ਸ਼ਹਿਰ ਅੰਮ੍ਰਿਤਸਰ ਗੁਰੂ ਘਰ ਆਏ। ਉਹ ਮੇਰੇ ਪਰ ਮੈਂ ਤਾਂ ਰਨਿੰਗ ਹੀ ਕਰਨਾ ਮੇਰਾ profession ਰਨਿੰਗ ਦਾ ਮੰਨਿਆ ਸੋਚਿਆ ਕਿ ਰਨਿੰਗ ਹੀ ਕੇ ਥਰੂ ਕਿਉਂ ਨਾ ਆਪਣੇ ਕਰਮ ਨੂੰ ਪ੍ਰਮੋਟ ਕਰਿਆ ਜਾ ਜਿਹੜੇ ਰੋਜ਼ ਵੀ ਗੱਲ ਕਰੀਏ ਤੁਹਾਨੂੰ ਕਿੰਨੇ ਦਿਨ ਲੱਗੇ ਰੋਜ਼ ਕਿੰਨੇ ਸਫਰ ਕਰਦੇ ਕਿੰਨੇ ਦਿਨ ਦੌੜ ਜਾਂਦੇ ਅਗਰ ਵੀਰ ਜੀ ਅਗਰ ਹਮ ਤੀਦਾ ਮਾ ਤੋਂ 260 ਕਿਲੋਮੀਟਰ ਦੇ ਆਸ-ਪਾਸ ਫੜਾ ਬਟ ਮੈਂ ਗੁਰਦੁਆਰਾ ਸਾਹਿਬ ਕੇ ਅੰਦਰ ਹੁੰਦਾ ਆ ਆ ਹੁਣ ਸਾਰੇ ਕਿਉਂਕਿ ਤੱਕਰੀ ਫਤੇਗੜ ਸਾਹਿਬ ਗਿਆ ਮੈਂ ਹਨਾ ਤੱਕ ਆਪਣਾ ਕੋਤਵਾਲ ਸਾਹਿਬ ਗਿਆ ਆਪਣਾ ਚੰਕੋੜ ਕੀ ਗੜੀ ਗਿਆ ਹਨਾ ਫਿਰ ਉਸਕੇ ਬਾਅਦ ਤੱਕ ਆਪਣਾ ਅਕਰੀਪੱਠਾ ਸਾਹਿਬ ਗਿਆ ਤੇ ਵਾਹ ਤੇ ਪਰਿਵਾਰ ਵੀ ਥੋੜਾ ਸਾ ਆਨੰਦ ਪ੍ਰਸਾਦ ਇਤਰਾਹੁ ਮਕਾਇਆ ਤੇ ਮੈਨੂੰ ਇਹ 360 ਕਿਲੋਮੀਟਰ ਦਾ ਸਫ਼ਰ ਪੜਿਆ ਅਰੋਧ ਕਿੰਨੇ ਕਿਲੋਮੀਟਰ ਦੋਦੇ ਰੋਜ਼ ਦੀ ਐਵਰੇਜ ਆਪ ਲਗਾ ਕੇ ਚਲੋ ਜੀ 20 ਕਿਲੋਮੀਟਰ ਦੀ ਐਵਰੇਜ ਮੇਰੀ ਬੈਡ ਕੀ ਜੀ सेहत ही खराब हो गई से ख़राब बहुत होगी थी ग्लूकोस भी लगे सेहत तो इतनी खराब होगी थी बट अज ऐसी पुस्तिकों में सम्मानित किया गया कि खुशी महसूस होगी लगी ये चीज मैं शब्द में बयान नहीं कर सकता मेरे योगा बहुत बड़ी बात है ਅਨਾਲ ਜਰਮਨ ਜੀ ਜੋ ਕਿ hockey player ਆ ਉਹਨਾਂ ਦੇ ਨਾਲ ਤੁਹਾਨੂੰ ਸਨਮਾਨਿਤ ਕੀਤਾ ਗਿਆ ਜੀ ਕਿੰਨਾ ਕਿ ਪ੍ਰਾਊਡ ਫੀਲ ਹੋ ਰਿਹਾ ਜੀਰ ਜੀ ਇਹ ਤਾਂ ਮੇਰੇ ਜੱਬ ਬਖਾਖਿਓ ਬਰੀ ਫੈਟ ਹੋ ਗਈ ਸਿੱਖੀ ਨੂੰ ਪ੍ਰਮੋਟ ਕਰਦਾ ਹੋਇਆ ਨੌਜਵਾਨ ਅੰਬਾਲਾ ਸ਼ਹਿਰ ਤੋਂ ਸ਼ਹਿਰ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚਿਆ ਕਿਵੇਂ ਸਫ਼ਰ ਦੀ ਸ਼ੁਰੂਆਤ ਹੁੰਦੀ ਹੈ ਦੌੜ ਲਗਾ ਕੇ ਸ਼ਹਿਰ ਅੰਮ੍ਰਿਤਸਰ ਗੁਰੂ ਨਗਰੀ ਦੇ ਵਿੱਚ ਪਹੁੰਚਿਆ ਕੋਈ ਗੱਲਬਾਤ ਕਰਦੇ ਹਾਂ ਸਾਡੇ ਨਾਲ ਇਸ ਸਮੇਂ ਅਮਰਦੀਪ ਮੌਜੂਦ ਨੇ ਸਤਾ ਪਹਿਲਾਂ ਤਾਂ ਜੀ ਗੁਰੂ ਘਰ ਖੜੇ ਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਕੀ ਕਹਿਣਾ ਚਾਹੋਗੇ ਜੀ ਪਹਿਲਾਂ ਤਾਂ ਦੌੜ ਦਾ ਸਫ਼ਰ ਵਿੱਚ ਬੜੀ ਮਿਹਨਤ ਲੱਗੀ ਦੀ ਹੈ ਅੰਬਾਲਾ ਸ਼ਹਿਰ ਤੋਂ ਸ਼ਹਿਰ ਅੰਮ੍ਰਿਤਸਰ ਪਹੁੰਚੇ ਹਾਂ ਜੀ ਮਿਹਨਤ ਤਾਂ ਬਹੁਤ ਲੱਗੀ ਹੈ ਜ ਕੀ ਕੋਈ ਦਿੱਕਤ ਇਤ ਨਹੀਂ ਆਈ ਨਹੀਂ ਖਾਸ ਪ੍ਰਮਾਤਮਾ ਨੇ ਪੂਰਾ ਸਾਥ دیا ਹਰ ਹਾਂ ਤੱਕ ਮੈਂ ਪਹੁੰਚ ਗਿਆ ਤੇ ਧਿਆਨ ਦੇ ਦਰਸ਼ਨ ਕਰੇ ਹਾਂ ਜੀ ਕਿਹੜੀ ਤਰੀਕ ਨੂੰ ਤੁਸੀਂ ਸ਼ੁਰੂਆਤ ਕੀਤੀ ਸੀ ਦੌੜ ਦੀ ਸੋਚ ਕੇ ਤੁਸੀਂ ਸ਼ਹਿਰ ਅੰਮ੍ਰਿਤਸਰ ਗੁਰੂ ਘਰ ਆਏ ਵੀਰ ਜੀ ਮੈਂ 9 ਤਰੀਕ ਨੂੰ ਸ਼ੁਰੂਆਤ કરી ਤੀ ਸੋਚ ਤੋਂ ਮਨੇ ਇਸ ਕੇ ਬਾਰੇ ਮਾਸਤੇ 2 ਸਾਲ ਪਹਿਲੇ ਹੀ ਲਿਆ ਤਾਂ ਕਿ ਇਹ ਯਾਤਰਾ ਕਰਨੀ ਹੈ ਮਨੇ ਇਸ ਤਰੀਕ ਕਰ ਕਰ ਰਨਿੰਗ ਕਰ ਕਾ ਕਿਉਂਕਿ ਲੋਗ ਜਿੋਂਨ ਸੇ ਵੀ ਬੱਚੇ ਆ ਆਪਣੇ ਸਿੱਖ ਬੱਚੇ ਆ ਹਨਾ ਉਹ ਆਪਣੇ ਆਪਣੇ ਤਰੀਕੇ ਤੇ ਆਪਣੀ ਸੇਵਾ ਕਰ ਰਹੇ ਆ ਤਾਂ ਮੇਰਾ ਵੀ ਫਰਜ਼ ਮੈਨੂੰ ਲੱਗਿਆ ਕਿ ਮੇਰਾ ਵੀ ਕੁਝ ਫਰਜ਼ ਹੈ ਕਿ ਮੈਂ ਐਸਾ ਕੁਝ ਕਰੂੰ ਤੋ ਮੇਰੇ ਪਾਸ ਮੈਂ ਤਾਂ ਰਨਿੰਗ ਹੀ ਕਰਨਾ ਮੇਰਾ profession ਰਨਿੰਗ ਦਾ ਤੋਂ ਮਨੇ ਸੋਚਿਆ ਕਿ ਰਨਿੰਗ ਹੀ ਕੇ ਥਰੂ ਕਿਉਂ ਨਾ ਆਪਣੇ ਧਰਮ ਨੂੰ ਪ੍ਰਮੋਟ ਕਰਿਆ ਜਾ ਇਸ ਤੇ ਦੋ ਕੰਮ ਹੋ ਗਏ ਕਿ ਇਕ ਰਨਿੰਗ ਵੀ ਪ੍ਰਮੋਟ ਹੋਗੀ ਔਰ ਮੇਰਾ ਧਰਮ ਵੀ ਪ੍ਰਮੋਟ ਹੋ ਜਾ ਆਹ ਬਹੁਤ ਖੁਸ਼ੀ ਹੋਈ ਏ ਉਹ ਚੀਜ਼ ਕਰ ਕੇ ਜੀ ਰਸਤੇ ਤੇ ਕੋਈ ਮੁਸ਼ਕਲਾਂਵਾਂ ਦਾ ਸਾਹਮਣਾ ਕਰਵਾ ਪਏ ਜੀ ਮੁਸ਼ਕਲਾਂ ਤਾਂ ਜੀ ਬਹੁਤ ਆਈ ਪਰ ਮੈਂ ਜਿਸ ਤਰ੍ਹਾਂ ਮੈਂ ਆਪ ਨੂੰ ਕਿਹਾ ਕਿ ਬਾਬੇ ਹੀ ਘਿਰ ਪਾ ਰਹੀ ਹੈ ਤੋ ਉਹਨਾਂ ਮੁਸ਼ਕਲਾਂ ਛੋਟੀਆਂ ਲੱਗੀਆਂ ਬਸ ਠੀਕ ਹੈ ਬਾਬੇ ਨੇ ਜੋ ਕਰਿਆ ਠੀਕ ਕਰਾਇਆ ਹਾਂ ਤੱਕ ਪਹੁੰਚ ਹੀ ਗਏ ਨਾ ਆਪਣਾ ਟਾਰਗੇਟ ਪੂਰਾ ਕਰ ਲਿਆ ਤੋ ਉਹ ਮੁਸ਼ਕ ਅੱਜ ਐਸਜੀਬੀਸੀ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਤੁਹਾਨੂੰ ਕਿੰਨਾ ਕ ਖੁਸ਼ੀ ਮਹਿਸੂਸ ਹੋਈ ਕਿੰਨਾ ਕ ਮਾਣ ਮਹਿਸੂਸ ਹੋਇਆ ਸਿੱਖੀ ਨੂੰ ਪ੍ਰਮੋਟ ਕਰਦੇ ਕਰਦੇ ਤੁਸੀਂ ਸ਼ਹਿਰ ਅੰਮ੍ਰਿਤਸਰ ਸਤਿ ਸ਼੍ਰੀ ਅਕਾਲ ਸ਼੍ਰੀ ਹਮਦਰ ਸਾਹਿਬੋਂ ਜੀ ਐਸਜੀਬੀਸੀ ਨੇ ਜੇ ਸਨਮਾਨ ਕਰਿਆ ਜੀ ਉਹ ਤੋਂ ਮੈਂ ਬਹੁਤ ਹੀ ਜ਼ਿਆਦਾ ਖੁਸ਼ ਹਾਂ ਮੈਂ ਇਤਨਾ ਘਰਾਂ ਤੇ ਸੋਚ ਕਾ ਨਹੀਂ ਚੱਲਿਆਤਾ ਕਿ ਇਤਨਾ ਮਾਨ ਸਨਮਾਨ ਮਿਲੇਗਾ ਮੰਨੂ ਨਹੀਂ ਮਿਲੇਗਾ ਬਟ ਮੈਂ ਅੱਜ ਬਹੁਤ ਜ਼ਿਆਦਾ ਖੁਸ਼ ਨਹੀਂ ਇਤਨਾ ਸਨਮਾਨ ਮੰਨੂ ਮਿਲਿਆ ਹੈ ਅਰ ਮਤਲਬ ਇਹ ਚੀਜ਼ ਮੈਂ ਸ਼ਬਦਾਂ ਮੈਂ ਬਿਆਨ ਨਹੀਂ ਕਰ ਸਕਦਾ ਮੇਰੇ ਜੋਗਾ ਬਹੁਤ ਬੜੀ ਬਾਤ ਹੈ ਜੀ ਦੌੜ ਦੇ ਸਫਰ ਦੀ ਗੱਲ ਕਰਦੇ ਕਿਉਂਕਿ ਦੌੜ ਦੇ ਨਾਲ ਹੀ ਤੁਸੀਂ ਇੰਨਾ ਵੱਡਾ ਸਾਮਾਨ ਪਾਇਆ ਐਸੀਪੀਸੀ ਵੱਲੋਂ ਸਾਮਾਨ ਕੀਤਾ ਗਿਆ ਕਦੋਂ ਸ਼ੁਰੂਆਤ ਕਦੋਂ ਦੌੜ ਦੀ ਹੋਈ ਕਿਸ ਉਮਰੇ ਹੋਈ ਜੀ ਮੈਂ ਇਹ ਦੌੜ ਦੀ ਸ਼ੁਰੂਆਤ ਤੇ ਜੀ ਮੈਂ ਜਦੋਂ ਸੀ ਮੈਂ ਪ੍ਰੋਫੈਸ਼ਨਲ ਐਥਲੈਟਿਕਸ ਕਰ ਰਿਹਾ ਹੂੰ 2015 ਦੇ ਕਰ ਰਿਹਾ ਹੂੰ ਜੀ ਫਿਰ ਵਿੱਚ ਮੈਂ 2019 ਦੇ ਅੰਦਰ ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ ਜੀ ਤੋਂ ਮਤਲਬ ਕੀ ਕਰਕੇ ਹਾਲਾਤ ਕੁਛ ਐਸੇ ਹੋ ਗਏ ਥੇ ਕਿ ਮੈਂ ਗੇਮ ਛੋੜਨੀ ਪਈ ਮੈਨੂੰ ਇਹ ਜ਼ਿੰਮੇਵਾਰੀ ਸਿਰ ਪੈ ਗਈ ਜੀ ਪਹਿਲਾਂ ਤਾਂ ਮੇਰੀ ਸਿਸਟਰ ਨੇ ਵੀ ਥੋੜਾ ਬਹੁਤ ਮੇਰਾ ਸਾਥ ਦਿਆ ਸਿਸਟਰ ਦੀ ਸ਼ਾਦੀ ਤੇ ਫਿਰ ਉਸਕੇ ਬਾਅਦ ਗੇਮ ਛੁੱਟ ਗਈ ਦੀ ਪਰ ਪ੍ਰਮਾਤਮਾ ਕੇ ਗਰਦਾਸ ਕਰੇ ਗੁੰਦਾ ਕਿ ਪ੍ਰਮਾਤਮਾ ਮੈਨੂੰ ਤਾਕਤ ਦੇ ਇਤਨਾ ਟਾਈਮ ਬਣੇ ਬੜੇ ਪ੍ਰੋਫੈਸ਼ਨ ਹੁੰਦੀ ਆਇਆ 7-8 ਸਾਲ ਦੇ ਦिए ਤਾਂ ਕੁਛ ਐਸਾ ਕਰ ਕੀ ਮੈਂ ਦੁਬਾਰਾ ਐਸਾ ਕੁਝ ਕਰ ਸਕੂੰ ਦੁਬਾਰਾ ਰਨਿੰਗ ਕਰ ਸਕੂੰ ਹੈਨਾ ਤਾਂ ਕੁਛ ਬੜਾ ਅਚੀਵ ਕਰ ਸਕੂੰ ਤਾਂ ਮਹਾਰਾਜ ਨੇ ਮੇਰੀ ਸੁਣੀ ਹਰ ਮਹਾਰਾਜ ਨੇ ਸੁਣੀ ਤੋਂ ਫਿਰ ਮੇਰੇ ਮਨ ਮਾਇਓ ਚੀਜ਼ ਹੈ ਜਿਸ ਟਾਈਮ ਮਨੇ ਗੇਮ ਛੋੜੀ ਦੀ ਕਿ ਮੈਂ ਕੁਛ ਐਸਾ ਕਰ ਸਕੂੰ ਕਿ ਸੇਵਾ ਲਾ ਸਕੂੰ ਆਪਣੀ ਤਾਂ ਉਹ ਸੇਵਾ ਲਾਦੀ ਮਨੇ ਬੱਬੇ ਦੀ ਕਿਰਪਾ ਹੋਈ ਆ ਬੜੇ ਤਰਲੇ ਮੰਗਾ ਸੇਵਾ ਲਈਦੀ ਔਰ ਬੱਬੇ ਨੇ ਮਨੂੰ ਦੇ ਵੀ ਦੀ ਤਾਂ ਇਸ ਜੀ ਅੱਜਕੱਲ੍ਹ ਦੀ ਨੌਜਵਾਨੀ ਦੇਖ ਰਹੇ ਆ ਕਿ ਨਸ਼ਿਆਂ ਦੇ ਵਿੱਚ ਜਾ ਰਹੀ ਆ ਤੁਸੀਂ ਨੌਜਵਾਨ ਹੋ ਐਜ਼ ਅ ਨੌਜਵਾਨ ਹੋਣ ਦੇ ਨਾਤੇ ਤੁਸੀਂ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਮੈਨੂੰ ਨੌਜਵਾਨਾਂ ਨੂੰ ਇਹੋ ਹੀ ਸੰਦੇਸ਼ ਦੇਣਾ ਚਾਹੁੰਗਾ ਕਿ ਬਈ ਨਸ਼ੇ ਵਗੈਰਾ ਤੇ ਦੂਰ ਰਹੋ ਆਪਣੇ ਕਰੀਅਰ ਨੂੰ ਲੈ ਕੇ ਫੋਕਸ ਕਰੋ ਜੋ ਆਪਨੇ ਕਰਨਾ ਹੈ ਉਹ ਕਰੋ ਉਸ ਜੁਗਾ ਮਤਲਬ ਕਿ ਪਿਆਰ ਹੋਣਾ ਚਾਹੀਏ ਜੋ ਵੀ ਆਪਨੇ ਕਰਨਾ ਹੈ ਹਰ ਚੀਜ਼ ਅੱਛੀ ਚੀਜ਼ ਕਰੋ ਤਾਂ ਕਿ ਆਪਕੇ ਮਾਪੇ ਵੀ ਆਪਕੇ ਉੱਪਰ ਪ੍ਰਾਊਡ ਹੋਆ ਠੀਕ ਨਹੀਂ ਹੈ ਅਗਰ ਆਪਕੇ ਐਸਾ ਕੁਝ ਕਰੋਗੇ ਤਾਂ ਆਪਕਾ ਜੀਵਨ ਸਫਲ ਹੈ ਨਹੀਂ ਉਹ ਜੀਵਨ ਵਾਰ-ਵਾਰ ਨਹੀਂ ਮਿਲਦਾ ਇਹ ਜੀਵਨ ਇਉਂ ਹੀ ਆਗਾ ਇਉਂ ਹੀ ਮਤਲਬ ਕਿ ਫਿਰ ਤੋਂ ਉਹ ਇੱਕ ਤਰੀਕੇ ਦੇ ਪਰਮਾਤਮਾ ਕੀ ਉਹ ਵੈਦ ਵੀ ਹੈ ਕਿ ਬਈ ਨੇ ਸਾਨੂੰ ਇਤਨਾ ਸੋਹਣਾ ਜੀਵਨ ਦਿਆ ਪਰ ਸਾਨੂੰ ਕੁਝ ਕਰ ਨਹੀਂ ਸਕੇ ਹੈ ਨਾ ਅਮਰ ਜੀ ਅੰਬਾਲਾ ਤੋਂ ਅਮ੍ਰਿਤਸਰ ਕਿੰਨੇ ਕਿਲੋਮੀਟਰ ਪੈਂਦਾ ਹੈ ਤੇ ਜੇ ਰੋਜ਼ ਦੀ ਗੱਲ ਕਰੀਏ ਤੁਹਾਨੂੰ ਕਿੰਨੇ ਦਿਨ ਲੱਗੇ ਰੋਜ਼ ਕਿੰਨੇ ਸਫਰ ਕਰਦੇ ਸੀ ਕਿੰਨੇ ਦਰ ਦੌੜ ਲਗਾਉਂਦੇ ਅਗਰ ਵੀਰ ਜੀ ਅਗਰ ਹਮ ਸਿੱਧਾ ਅਮਾ ਤੋਂ 260 ਕਿਲੋਮੀਟਰ ਦੇ ਆਸ-ਪਾਸ ਪੜਾ ਬਟ ਮੈਂ ਗੁਰਦੁਆਰਾ ਸਾਹਿਬ ਕੇ ਅੰਦਰ ਹੁੰਦਾ ਵਾ ਆ ਹੋਂ ਸਾਰੇ ਜੀ ਕਿਉਂਕਿ ਤੱਕ ਸ੍ਰੀ ਫਤੇਗੜ ਸਾਹਿਬ ਗਿਆ ਮੈਂ ਹਨਾ ਤੱਕ ਆਪਣਾ कोतवाल ਸਾਹਿਬ ਗਿਆ ਹੂੰ ਤਾਂ ਆਪਣਾ ਚਮਕੋਟ ਕੀ ਗੜੀ ਗਿਆ ਹਨਾ ਫਿਰ ਉਸਕੇ ਬਾਅਦ ਤੱਕ ਆਪਣਾ ਸ੍ਰੀ ਪੱਠਾ ਸਾਹਿਬ ਗਿਆ ਤੇ ਵਾਹਾਂ ਤੇ ਪਰਿਵਾਰ ਵੀ ਛੋੜਾ ਸਾਹਿਬ ਅਨੰਦਪੁਰ ਸਾਹਿਬ ਇਸ ਤਰ੍ਹਾਂ ਹੋ ਮੁਕਾਇਆ ਤਾਂ ਮੈਨੂੰ ਇਹ 360 ਕਿਲੋਮੀਟਰ ਦਾ ਸਫ਼ਰ ਪੜਿਆ ਜੀ ਅਰ ਸਫ਼ਰ ਕਰਨੇ ਵਿੱਚ ਮੈਨੂੰ ਬਹੁਤ ਮਜ਼ਾ ਆਇਆ ਕਿਉਂਕਿ ਮੈਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨੇ ਨੂੰ ਮਿਲ ਰਹੇ ਸੀ

ਮੰਨੇ ਪਰਵਾਹ ਨਹੀਂ ਕਰੀ ਮੈਂ ਚੱਲਦਾ ਰਿਹਾ ਆਖਰਕਾਰ ਇੱਥੇ ਪਹੁੰਚ ਗਿਆ ਅੱਛਾ ਫਿਰ ਫਿਊਚਰ ਕੀ ਹੁਣ ਕੀ ਸੋਚਿਆ ਕਿ ਅੱਗੇ ਜ਼ਿੰਦਗੀ ਦੇ ਵਿੱਚ ਕੀ ਕਰ ਫਿਊਚਰ ਜੀ ਉਹੀ ਸੋਚਿਆ ਜੀ ਮੈਂ ਅੱਛਾ ਮੈਂ ਪਲੇਅਰ ਬਣੂ ਅੱਛਾ ਖਿਡਾਰੀ ਬਣੂ ਅੱਛਾ ਇਨਸਾਨ ਬਣੂ ਹਰ ਆਪਣੇ ਕੰਮ ਨੂੰ ਪ੍ਰਾਊਡ ਫੀਲ ਕਰਾਉਂ ਕਿੰਭਈ ਇੱਕ ਸਿੱਖ ਕਹਾਂ ਜਾਗਾ ਪਰਫਾਰਮ ਕਰ ਰਹਾ ਮੈ ਮੇਰਾ ਮਕਸਦ ਹੀ ਹੋਇਆ ਕਿ ਮੈਂ ਇੰਟਰਨੈਸ਼ਨਲੀ ਇੱਕ ਜਰੂਰ ਇੰਟਰਨੈਸ਼ਨਲ ਲੈਵਲ ਦਾ ਜਰੂਰ ਪਰਫਾਰਮ ਕਰਕੇ ਦਿਖਾਵਾਂਗਾ ਇੱਕ ਵਾਰ ਜੀ ਲਾਸਟ ਸਵਾਲ ਹੈ ਮੇਰਾ ਕਿ ਅੱਜ ਤੁਸੀਂ ਸਨਮਾਨਿਤ ਕੀਤੇ ਗਏ ਹੋ ਤੇ ਨਾਲ ਜਰਮਨ ਜੀ ਜੋ ਕਿ ਹਾਕੀ ਪਲੇਅਰ ਆ ਉਹਨਾਂ ਦੇ ਨਾਲ ਤੁਹਾਨੂੰ ਸਨਮਾਨਿਤ ਕੀਤਾ ਗਿਆ ਜੀ ਕਿੰਨਾ ਕਿ ਪ੍ਰਾਊਡ ਫੀਲ ਹੋ ਰਿਹਾ ਜੀਰ ਜੀ ਇਹ ਤਾਂ ਮੇਰੇ ਜੋ ਬਖਾਸ਼ਿਓ ਬੜੀ ਵੱਤ ਹੋ ਗਈ ਕਿ ਮੈਨੂੰ ਉਹਨ ਕੀ ਗੇਲ ਸਨਮਾਨਿਤ ਕਰਾਇਆ ਉਹਨੂੰ ਮਿਲਣੇ ਦਾ ਮੋਗਾ ਮਿਲਿਆ ਮੈਨੂੰ ਮੈਂ ਕਹ ਮੈਂ ਬਸ ਕੀ ਆ ਬਤਾਉਂ ਜੀ ਕਿਉਂਕਿ ਇਹ ਜਿੱਦਾਂ ਪਤਾ ਕਿ ਜਦਦਾ ਕਿਸੇ ਚੀਜ਼ ਨੂੰ ਪਿਆਰ ਕਰਾਂ ਕਿਸ 스포츠 ਨੂੰ ਪਿਆਰ ਕਰਾਂ ਮਤਲਬ ਕਿ ਅਗਰ ਸਪੋਰਟਸਮੈਨ ਹਰ ਸਪੋਰਟਸਮੈਨ ਨੂੰ ਪਿਆਰ ਕਰਾਂ ਹਰ ਸਪੋਰਟਸ ਨੂੰ ਪਿਆਰ ਕਰਾਂ ਠੀਕ ਨੇ ਤਾਂ ਮੈਂ ਜਿਤਰਾ ਵੀ ਆਪ ਨੂੰ ਕਿਸੇ ਚੀਜ਼ ਕੇ ਪਿਆਰ ਆ ਉਸ ਚੀਜ਼ ਤੇ ਮਿਲਾਂਗੇ ਤਾਂ ਆਪ ਉਸ ਚੀਜ਼ ਨੂੰ ਐਕਸਪਲੇਨ ਨਹੀਂ ਕਰ ਸਕਦੇ ਉਹੀ ਫੀਲਿੰਗ ਆਈ ਮਨੂੰ ਬਾਈਗੇਲ ਮਿਲਗਾ ਪਰ ਮਤਲਬ ਕਿ ਮੈਂ ਬਹੁਤ ਖੁਸ਼ੀ ਫੀਲ ਕਰ ਰਹਾ ਤਾਂ ਕਿ ਇਹ 올ੰਪਿਕ ਪਲੇਅਰ ਕੇ ਲਈ ਮੈਂ ਖੜਿਆ ਹਾਂ ਬੈਠਿਆ ਹਾਂ ਉਨ ਕੀ ਇਹ ਮੈਨੂੰ ਮਿਲਣੇ ਦਾ ਮੌਕਾ ਮਿਲਿਆ ਮੇਰੇ ਜੋਗਾ ਬਹੁਤ ਬੜੀ ਬਾਤ ਸੀ ਸ਼ਾਇਦ ਇਹ ਲੋਕਾਂ ਜੋਗਾ ਛੋਟੀ ਬਾਤ ਹੋ ਮਟ ਮੇਰੇ ਜੋਗਾ ਤੋਂ ਇਹ ਬਹੁਤ ਹੀ ਜ਼ਿਆਦਾ ਬੜੀ ਬਾਤ ਸੀ ਕਿ ਮੈਂ ਇੱਕ 올림픽 ਪਲੇਅਰ ਗਿਲ ਮਿਲ ਸਕਿਆ ਸ਼ੁਕਰੀਆ ਇਹ ਸੰਨ ਅਮਰਜੀਤ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਹੀ ਕਹਿਣਾ ਜਿਹੜਾ ਮੇਰਾ ਸੁਪਨਾ ਸੀ ਉਹ ਪੂਰਾ ਹੋਇਆ ਬਚਪਨ ਤੋਂ ਲੈ ਕੇ ਹੁਣ ਤੱਕ ਮੈਂ ਸੁਪਨਾ ਜਿਹੜਾ ਸਜਾਇਆ ਸੀ ਉਹ ਸੁਪਨਾ ਅੱਜ ਪੂਰਾ ਹੋ ਗਿਆ ਤੇ ਅੱਜ ਐਸਜੀਪੀਸੀ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਹਾਕੀ ਪਲੇਅਰ ਜਰਮਨਜੀਤ ਸਿੰਘ ਦੇ ਨਾਲ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਬੜਾ ਇੱਕ ਪ੍ਰਾਊਡ ਜਿਹੜਾ ਹੈ ਉਹ ਫੀਲ ਕਰ ਰਹੇ ਨੇ ਲਾਈਵ ਪੰਜਾਬੀ ਟੀਵੀ ਹੁਣ 파ਰਟ ਵਿੱਚ Jio TV Jio Fiber Tata ka Play TV ਦੇਖਿਆ ਜਾ ਸਕਦਾ ਹੈ Wi-Fi ਤੁਸੀਂ ਸਾਨੂੰ Amazon Fire TV Daily Hunt ਤੇ ਇਹ ਬਾਬਾ ਤੇ ਦੇਖ ਸਕਦੇ ਹੋ USA Canada Australia New Zealand ਤੇ Europe ਦੇ ਹਰ ਵਡੇ IPTV ਪਲੇਟਫਾਰਮ ਤੇ ਦੇਖ ਸਕਦੇ ਹੋ ਰਣ ਜੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ ਲਾਈਵ ਪੰਜਾਬੀ ਟੀਵੀ